ਓ ਮੇਰੇ ਪਿਤਾ, ਮਹਾਨ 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 ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਖੁਦਾਵੰਦ ਪਿਤਾ ਪਰਮੇਸ਼ਰ, ਤੂੰ ਸੱਚਮੁੱਚ ਮਹਾਨ ਹੈ ਪਿਤਾ ਪਰਮੇਸ਼ਰ, ਸੱਚਮੁੱਚ ਜਿੰਦਾ ਖੁਦਾ ਹੈ ਪਿਤਾ ਪਰਮੇਸ਼ਰ। ਓ ਖੁਦਾਵੰਦ ਪਿਤਾ ਪਰਮੇਸ਼ਰ, ਤੇਰੀ ਆਰਾਧਨਾ ਕਰਦੇ ਹਾਂ। ਓ ਖੁਦਾਵੰਦ ਪਿਤਾ ਪਰਮੇਸ਼ਰ, ਤੇਰੀ ਪਿਤਾ ਪਰਮੇਸ਼ਰ ਤਾਰੀਫ ਕਰਦੇ ਹਾਂ। ਤੂੰ ਤਾਰੀਫ ਦੇ ਕਾਬਿਲ ਹੈ, ਤੂੰ ਆਰਾਧਨਾ ਦੇ ਕਾਬਿਲ ਹੈ। ਓ ਮੇਰੇ ਸੱਚੇ ਖੁਦਾ ਪਿਤਾ ਪਰਮੇਸ਼ਰ, ਤੂੰ ਜਿੰਦਾ ਖੁਦਾ ਹੈ ਪਿਤਾ ਪਰਮੇਸ਼ਰ। ਓ ਤੂੰ ਸਾਮਰਥੀ ਹੈ ਪਿਤਾ ਪਰਮੇਸ਼ਰ, ਚਮਤਕਾਰੀ ਹੈ, ਉਹ ਅਦਭੁਤ ਤਰੀਕਿਆਂ ਨਾਲ ਕੰਮ ਕਰਦਾ ਹੈ ਖੁਦਾਵੰਦ ਪਿਤਾ ਪਰਮੇਸ਼ਰ ਜੀ। ਤੂੰ ਸਾਡੇ ਵਾਸਤੇ ਮਾਰਿਆ ਗਿਆ, ਸਾਡੇ ਵਾਸਤੇ ਗਾੜਿਆ ਗਿਆ, ਸਾਡੇ ਵਾਸਤੇ ਤੀਸਰੇ ਦਿਨ ਜਿੰਦਾ ਜੀ ਉੱਠਿਆ ਪਿਤਾ ਪਰਮੇਸ਼ਰ। ਤੂੰ ਸੱਚਮੁੱਚ ਮਹਾਨ ਹੈ, ਜਿੰਦਾ ਖੁਦਾ ਹੈ ਪਿਤਾ ਪਰਮੇਸ਼ਰ, ਤੂੰ ਸਾਮਰਥੀ ਹੈ ਪਿਤਾ ਪਰਮੇਸ਼ਰ। ਉਹ ਪਿਤਾ ਪਰਮੇਸ਼ਰ, ਤੇਰਾ ਸਾਮਰਥ ਸਾਡੇ ਜੀਵਨਾਂ 'ਚ ਕੰਮ ਕਰਦਾ ਹੈ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਉਹ ਜਿੰਦਾ ਖੁਦਾ ਪਿਤਾ ਪਰਮੇਸ਼ਰ, ਤੂੰ ਮੇਰੀਆਂ ਕਮੀਆਂ ਘਟੀਆਂ ਨੂੰ ਪੂਰਾ ਕਰਨ ਵਾਲਾ ਤੂੰ ਹੈ। ਤੂੰ ਜਿੰਦਾ ਚੱਟਾਨ ਹੈ ਪਿਤਾ ਪਰਮੇਸ਼ਰ। ਉਹ ਮੇਰੇ ਖੁਦਾ, ਜਿੰਦਾ ਚੱਟਾਨ ਹੈ ਪਿਤਾ ਪਰਮੇਸ਼ਰ, ਤੂੰ ਮੇਰੀ ਕਮੀਆਂ ਘਟੀਆਂ ਨੂੰ ਪੂਰਾ ਕਰਨ ਵਾਲਾ ਤੂੰ ਹੈ ਪਿਤਾ, ਮੇਰੇ ਪਿਤਾ ਪਰਮੇਸ਼ਰ। ਜੋ ਪਿਤਾ ਪਰਮੇਸ਼ਰ, ਤੇਰਾ ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਇੱਥੇ ਤੱਕ ਸਾਨੂੰ ਤੂੰ ਸਾਂਭ ਕੇ ਰੱਖਿਆ ਪਿਤਾ ਪਰਮੇਸ਼ਰ, ਤੇਰਾ ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਓ ਖੁਦਾ ਪਰਮੇਸ਼ਰ, ਤੂੰ ਸੱਚਮੁੱਚ ਮਹਾਨ ਹੈ, ਜਿੰਦਾ ਖੁਦਾ ਹੈ ਪਿਤਾ ਪਰਮੇਸ਼ਰ। ਤੇਰਾ ਮੈਂ ਪਵਿੱਤਰ ਲਹੂ ਆਪਣੇ ਆਪ ਤੇ ਤੇ ਆਪਣੇ ਪਰਿਵਾਰ ਤੇ ਆਪਣੇ ਪਰਿਵਾਰ ਤੇ ਲਗਾਉਂਦਾ ਹਾਂ ਪਿਤਾ ਪਰਮੇਸ਼ਰ। ਓ ਖੁਦਾਵੰਦ ਪਿਤਾ ਪਰਮੇਸ਼ਰ, ਤੇਰੇ ਨਾਮ 'ਚ ਰਚ ਜਾਈਏ ਖੁਦਾਵੰਦ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਨਾਮ ਵਿੱਚ ਰਚ ਜਾਈਏ, ਐਸੀ ਕਿਰਪਾ ਕਰ ਦਿਓ ਖੁਦਾਵੰਦ ਪਿਤਾ ਪਰਮੇਸ਼ਰ ਜੀ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਓ ਖੁਦਾਵੰਦ ਪਿਤਾ ਪਰਮੇਸ਼ਰ, ਸਾਮਰਥੀ, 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 ਸਾਮਰਥੀ ਪਿਤਾ ਪਰਮੇਸ਼ਰ। ਪਿਤਾ ਪਰਮੇਸ਼ਰ, ਤੇਰਾ ਵਚਨ ਹੈ ਕਿ ਮੰਗਿਓ ਤਾਂ ਦਿੱਤਾ ਜਾਵੇਗਾ, ਖਟਕਾਇਓ ਤਾਂ ਖੋਲ੍ਹਿਆ ਜਾਵੇਗਾ। ਓ ਖੁਦਾਵੰਦ ਪਿਤਾ ਪਰਮੇਸ਼ਰ, ਮੈਨੂੰ ਤੇ ਮੇਰੇ ਪਰਿਵਾਰ ਨੂੰ ਤੇ ਜੋ ਸੁਣ ਰਹੇ ਪਿਤਾ ਪਰਮੇਸ਼ਰ ਪ੍ਰੇਅਰ ਨੂੰ, ਸਾਰਿਆਂ ਨੂੰ ਬੁੱਧੀ ਦਾ ਗਿਆਨ ਦਿਓ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ ਸਾਮਰਥੀ ਪਰਮੇਸ਼ਰ ਦੇ ਨਾਮ ਤੇ ਬੁੱਧੀ ਦਾ ਗਿਆਨ ਮੰਗਦੇ ਪਿਤਾ ਪਰਮੇਸ਼ਰ, ਬਰਕਤਾਂ ਮੰਗਦੇ ਤੁਹਾਡੇ ਕੋਲ ਪਿਤਾ ਪਰਮੇਸ਼ਰ ਜੀ। ਆਕਾਸ਼ ਦੀਆਂ ਖਿੜਕੀਆਂ ਖੋਲ੍ਹ ਦਿਓ ਖੁਦਾਵੰਦ ਪਿਤਾ ਪਰਮੇਸ਼ਰ, ਬਰਕਤਾਂ ਖੋਲ੍ਹ ਦਿਓ ਖੁਦਾਵੰਦ ਪਿਤਾ ਪਰਮੇਸ਼ਰ। ਹਾਲੇਲੂਇਆ। ਉਹ ਪਿਤਾ ਪਰਮੇਸ਼ਰ ਜੀ, ਜੋ ਵੀ ਬਿਮਾਰੀਆਂ ਨਾਲ ਗ੍ਰਸਤ ਨੇ ਪਿਤਾ ਪਰਮੇਸ਼ਰ, ਸਾਰੇ ਜਾਣੇ ਆਪਣੇ ਹੱਥ ਰੱਖੋ ਉੱਥੇ ਤੇ ਪ੍ਰਭੂ ਯੀਸ਼ੂ ਦਾ ਨਾਮ ਲਓ, ਸਾਰੀਆਂ ਬਿਮਾਰੀਆਂ ਨੂੰ ਬੰਨ੍ਹ ਕੇ ਡਾਟੋ। ਹਾਲੇਲੂਇਆ। ਬਿਮਾਰੀਆਂ ਜਾਓ ਖੁਦਾਵੰਦ। Hallelujah, hallelujah, hallelujah. ਓ ਪਿਤਾ ਪਰਮੇਸ਼ਰ, ਸੱਚਮੁੱਚ ਮਹਾਨ, ਮਹਾਨ, ਮਹਾਨ ਪਿਤਾ ਪਰਮੇਸ਼ਰ, ਤੂੰ ਜਿੰਦਾ ਖੁਦਾ ਹੈ ਪਿਤਾ ਪਰਮੇਸ਼ਰ। ਓ ਖੁਦਾਵੰਦ ਪਿਤਾ ਪਰਮੇਸ਼ਰ, ਜੋ ਤੇਰੀ ਸ਼ਰਨ ਚ ਆਉਂਦਾ ਹੈ, ਤੂੰ ਉਹਨੂੰ ਪੰਖਾਂ ਦੀ ਆੜ 'ਚ ਲੈ ਲੈਂਦਾ ਹੈ ਪਿਤਾ ਪਰਮੇਸ਼ਰ ਜੀ। ਇਹ ਬਚਨ ਪਿਤਾ ਪਰਮੇਸ਼ਰ ਸਾਡੇ ਸਾਰਿਆਂ ਦੇ ਜੀਵਨਾਂ 'ਚ ਕੰਮ ਕਰੇ ਖੁਦਾਵੰਦ ਪਿਤਾ ਪਰਮੇਸ਼ਰ ਜੀ। ਹਾਲੇਲੂਇਆ। ਓ ਪਿਤਾ ਪਰਮੇਸ਼ਰ ਜੀ, ਤੂੰ ਸੱਚਮੁੱਚ ਮਹਾਨ ਜਿੰਦਾ ਖੁਦਾ ਹੈ ਪਿਤਾ ਪਰਮੇਸ਼ਰ। ਤੁਹਾਡੇ ਨਾਲ ਵਾਅਦਾ ਕਰਦਾ, ਅਖੀਰੀ ਸਾਹ ਤੱਕ ਤੁਹਾਡਾ ਨਾਮ ਲੈਂਦਾ ਰਵਾਂਗਾ। ਓ ਪਿਤਾ ਪਰਮੇਸ਼ਰ, ਮੈਂ ਤੁਹਾਡਾ ਪੁੱਤਰ ਜੋ ਹਾਂ, ਮੈਨੂੰ ਕਮੀਆਂ ਘਟੀਆਂ ਤੋਂ ਬਚਾਓ ਪਿਤਾ ਪਰਮੇਸ਼ਰ। ਓ ਖੁਦਾਵੰਦ ਪਿਤਾ ਪਰਮੇਸ਼ਰ, ਪਵਿੱਤਰ ਹੱਥਾਂ 'ਚ ਰੱਖਿਓ ਪਿਤਾ ਪਿਤਾ ਪਰਮੇਸ਼ਰ ਜੀ। ਮੈਂ ਸਾਰੀ ਪ੍ਰਾਰਥਨਾ, ਛੋਟੀ ਪ੍ਰਾਰਥਨਾ ਮੇਰੀ ਕਬੂਲ ਕਰਿਓ। ਪ੍ਰਭੂ ਯੀਸ਼ੂ ਮਸੀਹ ਸਾਮਰਥੀ ਪਰਮੇਸ਼ਰ ਦੇ ਨਾਮ ਤੋਂ ਮੰਗਦਾ, ਆਮੀਨ।